Is there any crocodile house? Crocodile. Where? Which side? Oh, ਇਹ ਕਹਿੰਦਾ ਬਾਈ ਕ੍ਰੋਕੋਡਾਈਲ ਵੀ ਇੱਥੇ ਹੈਗੇ ਨੇ, ਕਹਿੰਦਾ ਤੁਹਾਨੂੰ ਦਿਖਾਉਣੇ ਆ। ਚੱਲ ਦੇਖ ਕੇ ਆਈਏ। ਘਰਾਂ 'ਚ ਰੱਖੇ ਮਗਰਮੱਛ। Photo? Oh, thank you.
Ripan, ਮਤਲਬ ਪਾਲਤੂ ਆ ਉਹ?
ਨੇਨੇ ਕਾਤੋ, ਇਹਨਾਂ ਦੇ ਨਾਮ ਦੇਖੋ ਕਹੇ ਜੇ। ਲੋਕ ਵੀ ਯਾਰ ਵਧੀਆ ਨੇ, ਮਦਦਗਾਰ ਨੇ। ਤੇ ਬਾਈ ਦੇਖ ਲਓ ਸਾਨੂੰ ਛੱਡਣ ਆਏ ਆ ਇੱਥੇ। ਓ ਕਿੱਡਾ ਮਗਰਮੱਛ ਓਏ! ਓਏ, ਆ ਵੀ ਮਗਰਮੱਛ ਹੈ। ਆਹ ਦੇਖੋ, ਪਾਲਤੂ ਰੱਖੇ ਹੋਏ ਨੇ ਘਰੇ।
ਬੇਬੀ।
ਉਹ ਦੇਖੋ ਕਿੱਡਾ ਵੱਡਾ। ਓ ਵਾਹ, ਕਿਵੇਂ ਪਿਆ ਆਰਾਮ ਨਾਲ। ਮਗਰਮੱਛ ਨੂੰ ਪਹਿਲੀ ਵਾਰੀ ਅਸੀਂ ਇੰਨੀ ਨੇੜਿਓਂ ਦੇਖ ਰਹੇ ਹਾਂ, ਕਦੇ ਨਹੀਂ ਦੇਖਿਆ। ਇਹ ਵੈਸੇ ਸੁਸਤ ਜਿਹਾ ਜਾਨਵਰ ਹੁੰਦਾ ਤੇ ਝਪਟ ਲੈਂਦਾ ਕਹਿੰਦੇ ਸੀ। ਇਹ ਲੱਗ ਗਿਆ ਹੱਲਣ। ਉਹ ਨਾ ਬਾਈ, ਖਬੋਈ ਨਾ। ਇਹਦੀ ਸਕਿਨ ਵੀ ਬੜੀ ਉਹ ਹੁੰਦੀ ਹੈ ਹਾਰਡ।
ਓ ਮਾਈ ਗॉड।
ਆ ਗਿਆ, ਮੁੜ ਗਿਆ, ਮੂੰਹ ਖੋਲਿਆ ਦੇਖੀ।
ਮੂੰਹ ਤੇ ਖੋਲ ਹੀ ਲੈਂਦਾ ਹੈ ਨਾ।
ਮੂੰਹ ਕਿਵੇਂ ਖੋਲ ਰੱਖਿਆ। ਇਹਦੇ ਮੂੰਹ 'ਚ ਕੁਝ ਪਾਤਾ, ਝੱਟ ਦੇਣਾ ਝਪਟ ਲੂਗਾ ਮੈਨੂੰ ਲੱਗਦਾ।
ਮੈਨੂੰ ਇੱਥੋਂ।
ਓ
Oh my God.
ਡਰਾਦਾ। ਓ ਮਾਈ ਗॉड,
Oh my God. He's so fast.
ਉਹ ਕਿੰਨੀ ਤੇਜ਼ ਆ ਯਾਰ।
ਜੈ
ਮੂੰਹ ਦੇਖਿਓ ਕਿੰਨਾ ਕਿੰਨਾ ਖੁੱਲਾ ਹੁਣ।
ਮੈਂ ਨਹੀਂ ਦੇਖਣਾ।
ਏ ਓ
Oh my God. ਨਾ ਯਾਰ, ਛੇੜੋ ਨਾ।
ਬੜਾ ਤੇਜ਼। ਨਾ ਯਾਰ, ਬਸ ਦੇਖ ਲਿਆ ਭਰਾਵਾ।
It's okay, it's okay.
It's okay, thank you, thank you.
No more torture.
We just want to see. ਸੁੱਤਾ ਰਹਿਣ ਦੇ ਨੂੰ ਕਿਉਂ ਵੀ। Can you open this or not?
He came out then.
He came outside. Oh,
Oh, jump ਕਰਦਾ Ripan.
it's a little bit.
ਉਹਦਾ ਮੂੰਹ ਤਾਂ ਦੇਖੋ ਤੁਸੀਂ।
ਆ ਇਹਦੇ ਜਵਾਕ ਨੇ ਤੇ ਇਹਨਾਂ ਨੇ ਯਾਰ ਪਾਲੇ ਹੋਏ ਨੇ ਮੈਨੂੰ ਲੱਗਦਾ ਇਹ ਘਰੇ। ਇੱਥੇ ਕਹਿੰਦੇ ਹਰੇਕ ਘਰੇ ਹੀ ਪਾਲ ਕੇ ਰੱਖਦੇ ਨੇ ਮੈਨੂੰ ਲੱਗਦਾ, ਜਾਂ ਤਾਂ ਖੁਸ਼ੀ ਦਰਿਆ ਕਰਕੇ ਹੀ ਹੋਣਾ ਵੀ ਦਰਿਆ ਕਰਕੇ। ਇਹਨਾਂ ਦੇ ਦੰਦ ਤਾਂ ਨਹੀਂ ਇੰਨੇ ਸਟਰੋਂਗ ਹੋਣੇ ਮੈਨੂੰ ਲੱਗਦਾ।
ਅੱਜ ਤਾਂ ਬੇਬੀ ਨੇ ਨਾ।
ਇਹਨਾਂ ਦਾ ਹਾਂ ਡਰ ਵੀ ਨਹੀਂ ਲੱਗਦਾ ਇਹਨਾਂ ਦੇਖ ਕੇ।
ਪਰ ਇਹਨਾਂ ਦਾ ਡਰ ਵੱਡਿਆਂ ਨੂੰ ਦੇਖ ਕੇ ਹੀ ਲੱਗਦਾ, ਇਹ ਤਾਂ ਐਂ ਲੱਗਦਾ ਮੈਂ ਊਈਂ।
ਸਹੀ, ਇਹ ਤਾਂ ਬਾਹਲਾ ਖਤਰਨਾਕ ਹੈ। ਉਹ ਤਾਂ ਯਾਰ ਜਮੀ ਨੀ ਡਰਦੇ ਬਈ।
Oh, it's okay, it's okay.
ਆ ਇਹਨਾਂ ਦੇ ਦੇਖੋ, ਓ ਹੋ ਹੋ ਹੋ, ਇਹਨਾਂ ਦੀ ਆ ਫੀਮੇਲ ਆਈ ਹੈ ਤੇ ਰਬੜ ਲਾ ਰਹੇ ਇਹਦੇ ਮੂੰਹ ਤੇ। ਇਹ ਵੀ ਖਤਰਨਾਕ ਹੋ ਸਕਦਾ ਯਾਰ।
Is it also dangerous or not?
No.
No dangerous.
You can carry it and take a photo.
ਆ ਮੂੰਹ ਤੇ ਉਹ ਲਾਤਾ। ਨੋ ਨੋ ਨੋ।
No, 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 no.
ਲੈ ਵੀ ਮਗਰਮੱਛ ਨੂੰ ਪਹਿਲੀ ਵਾਰੀ ਜ਼ਿੰਦਗੀ 'ਚ ਉੱਪਰੋਂ ਟੱਚ ਕਰ ਲਈ। ਸਕਿਨ ਯਾਰ ਇਹਦੀ ਹਾਰਡ ਬਹੁਤ ਹੈਗੀ ਮਗਰਮੱਛ ਦੀ।
ਉਹ ਰਿਪਨ ਨੂੰ ਫੂ ਫੂ ਕਰ ਰਿਹਾ।
ਉਹ ਕੁਝ ਕਰ ਰਿਹਾ ਹੈ ਨਾ।
ਮੈਨੂੰ ਐਂ ਲੱਗਦਾ ਵੀ ਜੇ ਇਹਦਾ ਉਹ ਹੁੰਦਾ ਬੱਸ ਚੱਲੇ ਦਾ ਮੂੰਹ ਖੁੱਲ ਜੇ, ਉਹ ਕਰ ਲੂਗਾ, ਮਾਰੂਗਾ।
ਅਗਰੈਸਿਵ ਹੋ ਰਿਹਾ। ਮਾਰੂਗਾ ਫੇਰ ਤਾਂ, ਬਾਈਟ ਕਰੂਗਾ ਹਨਾ। ਰਿਪਨ ਬਸ ਰਹਿਣ ਦੋ ਬਸ।
Thank you, ਸ਼ੁਕਰਾਨ। ਲੈ ਵੀ ਇਹਨਾਂ ਨੇ ਤਾਂ ਮੈਨੂੰ ਮਗਰਮੱਛ ਹੱਥ 'ਚ ਵੀ ਫੜਾਤਾ। ਇਹ ਤੇ ਮਹੀਨੇ ਦਾ ਜਵਾਕ ਹੈ ਹਜੇ ਮਗਰਮੱਛ ਦਾ, ਤੇ ਇਹ ਦੇਖੋ ਮੂੰਹ ਮੋੜ ਰਿਹਾ। ਮੈਂ ਇਹਦਾ ਜੇ ਬੱਸ ਚੱਲੇ ਮੇਰੀ ਉਂਗਲ ਕਿਹੜਾ ਨਾ ਖਾ ਜੇ। ਤੁਸੀਂ ਦੇਖੋ,
ਆਕੜਿਆ ਬੈਠਾ ਪੂਰਾ ਉਹ।
ਇਹ ਕਹਿੰਦੇ ਇੰਨੀ ਦੂਰ ਜੇ ਕੋਈ ਚੀਜ਼ ਦੇਖਣ ਆਏ ਉਹਨੂੰ ਟੱਚ ਕਰੋ, ਫੀਲ ਕਰੋ, ਲਾਈਫ 'ਚ ਵਾਰੀ-ਵਾਰੀ ਮੌਕੇ ਨਹੀਂ ਮਿਲਦੇ ਇਹ। ਤੇ ਇਸ ਤਰ੍ਹਾਂ ਕਰਕੇ ਰਬੜ ਚੜਾ ਦਿੰਦੇ ਮੂੰਹ ਤੇ।
ਨਹੀਂ, ਇਹਨੂੰ ਰਿਪਨ ਟੱਚ ਕਰਨ ਲਈ ਬੰਦੇ ਕੋਲੇ ਪਹਾੜ ਜਿੱਡਾ ਜਿਗਰਾ ਵੀ ਚਾਹੀਦਾ, ਜਿਹੜਾ ਮੇਰੇ ਕੋਲੇ ਸੋ ਸੌਰੀ ਹੈ ਨਹੀਂ।
ਸਹੀ ਗੱਲ ਹੈ ਯਾਰ ਖੁਸ਼ੀ। ਉੱਪਰੋਂ ਸਕਿਨ ਦੇਖੋ ਨੇੜਿਓਂ,
ਨੋ ਨੋ, ਉਹ ਯਾਰ ਉਹ ਅੱਖਾਂ ਇੱਧਰ ਹੀ ਰੱਖ ਰੱਖੀਆਂ ਇਹਨਾਂ ਨੇ ਆਪਣੀ। ਆਹ ਦੇਖੋ, ਇਹ ਤਾਂ ਐਂ ਲੱਗਦਾ ਮੈਂ ਸੱਚੀ ਜਿਵੇਂ ਆਪਾਂ ਡਿਸਕਵਰੀ ਵਗੈਰਾ ਦੀਆਂ ਮੂਵੀਜ਼ 'ਚ ਦੇਖਦੇ ਨੇ, ਉੱਥੇ ਐਂ ਲੱਗਦਾ ਨਾ ਲੱਕੜ ਪਈ ਆ ਜਿਵੇਂ।
ਦੇਖੋ ਸਕਿਨ। ਸਹੀ ਹੈ, ਉਵੇਂ ਹੀ ਹੈ।
ਇਹ ਐਂ ਲੱਗਦਾ।
ਪਹਿਲਾਂ ਪਹਿਲਾਂ ਮੈਨੂੰ ਐ ਲੱਗਦਾ ਸੀਗਾ ਵੀ ਮੈਂ ਇਹਨੂੰ ਚੱਕ ਨਹੀਂ ਸਕਦਾ, ਵੀ ਮੈਂ ਸਿੱਟ ਦੂੰ ਨਾਲ ਦੀ ਨਾਲ, ਪਰ ਹੁਣ ਮੈਨੂੰ ਐ ਲੱਗਦਾ ਵੀ ਜਦੋਂ ਦਾ ਚੱਕ ਲਿਆ ਹੁਣ ਇਹ ਵੀ ਕੰਫਰਟੇਬਲ ਹੈ ਥੋੜਾ ਜਿਹਾ, ਮੈਂ ਵੀ ਕੰਫਰਟੇਬਲ ਆ।
ਅਸਲ 'ਚ ਕੋਈ ਵੀ ਚੀਜ਼ ਆ ਉਹ ਡਰਦੀ ਹੁੰਦੀ ਹੈ ਨਾ।
ਲੈ ਇਹਦੇ ਪੇਰੈਂਟਸ ਕੋਲੇ ਛੱਡਿਆ ਹੀ ਇਹਨੂੰ ਦੁਬਾਰਾ।
ਪਤਾ ਨਹੀਂ ਇਹਦੀ ਉਹ ਮੰਮੀ ਆ, ਪਤਾ ਨਹੀਂ ਡੈਡੀ, ਉਹ ਤਾਂ ਪੂਰਾ ਐਗਰੈਸਿਵ ਹੈ। ਓ ਮਾਈ ਗॉड।
ਲੈ ਬਈ, ਤੇ ਹੁਣ ਇਹ ਖੋਲਣ ਲੱਗੇ ਦਾ ਮੂੰਹ, ਛੱਡਣ ਲੱਗਿਆ ਇਹਨੂੰ। ਓਕੇ ਫਾਈਨ। ਤੇ ਡਰਦੇ ਜਮੀ ਨਹੀਂ ਹੈਗੇ ਯਾਰ ਇਹ। ਓ ਹੋ ਹੋ ਹੋ, ਛੱਡਤਾ, ਚੱਕ ਭੱਜ ਗਿਆ। ਉਹਨੂੰ ਤਾਂ ਨਹੀਂ ਚੱਕ ਸਕਦੇ, ਮੈਨੂੰ ਲੱਗਦਾ ਉਹਦਾ ਖਾ ਜਾਊਗਾ ਖੁਸ਼ੀ। ਇਹਦੇ ਮੂੰਹ 'ਚ ਮੱਖੀ ਤੁਰੀ ਫਿਰਦੀ ਆ, ਮੈਨੂੰ ਐ ਲੱਗਦਾ ਵੀ ਖੈਰ ਨਹੀਂ ਜੇ ਝਪਟ ਦੇਣੇ ਝਪਟ ਲੂਗਾ। ਮੈਂ ਫੋਨ ਨਾ ਵਿੱਚ ਛੱਡਦਾ ਨਾ।
ਰਿਪਨ ਨਹੀਂ ਨਹੀਂ,
ਕਿਵੇਂ ਬੈਠਾ ਯਾਰ, ਐਂ ਬੈਠਾ ਹੈ ਨਾ। ਦੰਦ ਇਹਦੇ ਇੰਨੇ ਸਟਰੋਂਗ ਹੁੰਦੇ ਆ, ਜਦ
ਤੁਹਾਨੂੰ ਤਾਂ ਪਤਾ ਹੀ ਆ ਵੀ ਇਹ ਕਿੰਨਾ ਤੇਜ਼ ਹੁੰਦਾ ਮੂੰਹ ਬੰਦ ਕਰਨ ਲਈ, ਵਿਦਇਨ ਸੈਕਿੰਡਸ।
ਸੈਕਿੰਡ ਤੋਂ ਪਹਿਲਾਂ ਮੂੰਹ ਬੰਦ ਕਰ ਲੈਂਦਾ ਇਹ।
ਓਏ ਰਿਪਨ, ਤੁਸੀਂ ਮੈਨੂੰ ਡਰਾ ਰੱਖਿਆ। ਨਹੀਂ ਪਰ ਉਹ
ਚੰਗਾ ਭਾਈ, ਚੱਲਦੇ ਹਾਂ ਅਸੀਂ ਤਾਂ, ਨਾ ਕਰ ਮੂੰਹ ਬੰਦ। ਸਾਨੂੰ ਐਸੀ ਜਾਂਦੀ ਵਾਰ ਦਾ ਝਪੱਟਾ ਜਿਹਾ ਦਿਖਾ ਦਿੰਦਾ। ਸੋ ਇਹ ਬਈ ਫਾਰਮ ਹਾਊਸ ਸੀਗਾ ਅਸਲ 'ਚ ਕਿਸੇ ਦਾ, ਮਤਲਬ ਇਹ ਸਾਰਾ ਕੈਫੇ ਦੀ ਤਰ੍ਹਾਂ ਇਹਨਾਂ ਨੇ ਬਣਾਇਆ ਹੋਇਆ ਤੇ ਪੈਸੇ ਲੈ ਲੈਂਦੇ ਇਹ ਟੂਰਿਸਟ ਤੋਂ ਆਉਂਦੇ, ਵੈਸੇ ਪਾਲੇ ਵੀ ਹੋਏ ਆ ਇਹਨਾਂ ਨੇ, ਤੇ ਕੁਝ 4 ਰੁਪਈਏ ਲੈ ਲੈਂਦੇ ਆ ਤੇ ਟੂਰਿਸਟ ਨੂੰ ਹੱਥ 'ਚ ਫੜ ਕੇ ਦਿਖਾ ਦਿੰਦੇ ਨੇ।
ਅੱਜ ਤਾਂ ਤੁਸੀਂ ਇੱਕ ਚੀਜ਼ ਹੋਰ ਨਹੀਂ ਦੇਖੀ ਰਿਪਨ।
ਹਾਂਜੀ, ਲੈ ਵੀ ਹੁਣ ਦਿਖਾਈਏ ਤੁਹਾਨੂੰ ਪਿੰਡ ਦਾ ਦੁਬਾਰੇ ਆਲਾ ਦੁਆਲਾ ਸਾਰਾ। ਲੋਕ ਨਾ ਯਾਰ ਇਹ ਪਿੰਡ ਦੇ ਇੰਨੇ ਚੰਗੇ ਆ, ਤੇ ਅਸੀਂ ਜਦੋਂ ਮਾਤਾ ਨੂੰ ਪੈਸੇ ਦੇ ਰਹੇ ਸੀਗੇ, ਅਸੀਂ ਆਖਿਆ ਵੀ ਕਿੰਨੀ ਫੀਸ ਹੈ ਵੀ ਪੈਸੇ ਦੇ ਦੇਣੇ ਆ, ਤੇ ਕਹਿੰਦੇ ਨਾ ਨਾ ਵੀ ਮੈਂ ਲੈਣੀ ਨਹੀਂ, ਵੀ ਤੁਸੀਂ ਮੇਰੇ ਘਰੇ ਆਏ ਦੇਖਣ ਆ ਗਏ ਵੀ ਇੰਨੀ ਬਹੁਤ ਹੈ। ਤੇ ਨਹੀਂ ਕੌਣ ਉਹ ਕਰਦਾ, ਕਹਿੰਦੇ ਸਾਡਾ ਕਮਰਸ਼ੀਅਲ ਨਹੀਂ ਹੈਗਾ। ਮੈਨੂੰ ਐਸੇ ਮੈਂ ਤੇ ਕਮਰਸ਼ੀਅਲ ਪੈਸੇ ਕਮਾਉਣ ਨੂੰ ਉਵੇਂ ਰੱਖਿਆ ਹੋਇਆ, ਤੇ ਕਹਿੰਦੇ ਅਸੀਂ ਤਾਂ ਊਂ ਹੀ ਪਾਲਤੂ ਰੱਖੇ ਹੋਏ ਆ ਇਹ, ਤੇ ਬਸ ਕਹਿੰਦੇ ਵੀ ਜੇ ਕੋਈ ਆ ਜਾਂਦਾ ਤਾਂ ਦਿਖਾ ਦਿੰਦੇ ਆ।
Mahbuba, Mahbuba. Come, come, my shop, come.
Mehbooba, you like Indian?
Yes, very good people.
Very good people.
Yes.
How you know Indian is good people?
My family every time for video India.
ਅੱਛਾ, ਓਕੇ, ਮੈਂ ਪੰਜਾਬੀ ਬੋਲਦਾ।
Wallahi, very lovely boy.
Oh, thank you, thank you.
ਤੁਹਾਡੀ
What's his name?
ਸ਼ੁਕਰਾਨ।
ਦਾੜੀ ਕਹਿ ਰਿਹਾ Ripan,
Ripan.
Beautiful face.
Ripan, beautiful face.
Yeah, bro.
ਦਾੜੀ ਕਹਿ ਰਿਹਾ, ਦਾੜੀ ਬਹੁਤ ਸੋਹਣੀ।
Oh, thank you. ਬਾਬਾ ਤਾਂ ਪੰਪੀ ਵਾਲੇ ਸਿੱਟੀ ਜਾਂਦਾ ਮੈਨੂੰ, ਮੈਂ ਤਾਂ ਊਂ ਨਹੀਂ ਸੋਹਣਾ ਹੈਗਾ।
Thank you.
Car, accident, dead.
ਹਾਂ, Oh my God.
I am love for you.
ਹਾਂ,
Five daughter.
Yes.
ਨਹੀਂ ਕਹਿ ਰਿਹਾ ਵੀ ਤੇਰੇ ਵਰਗੀਆਂ ਮੇਰੇ ਪੰਜ ਧੀਆਂ ਨੇ।
Yeah. So me want it.
ਸਹੀ ਗੱਲ ਆ। ਆ ਸ਼ੁਕਰਾਨ।
Habibi, Habibi. I know Habibi, yeah.
ਹਬੀਬੀ, come to Dubai.
Come, come, my shop. Maybe.
Yeah, thank you, thank you.
You will help me.
We are just wondering not to buy. We will come later.
Now, only,
Evening, evening, evening.
now, now looking, after buy.
ਮੈਂ ਉਦਾਂ ਪੈਸੇ ਦੇ ਦਿੰਦੀ ਹਾਂ ਰਿਪਨ, ਆਪਾਂ ਖਰੀਦਣਾ ਤਾਂ ਕੁਛ ਨਹੀਂ।
Now only look.
Okay okay.
Okay. ਮਿੱਠਾ ਬੋਲ ਕੇ ਤਾਂ ਕਹਿੰਦੇ ਭਾਵੇਂ ਦੁਨੀਆ ਲੁੱਟ ਲੇ ਬੰਦਾ।
Say my daughter, my daughter.
Thank you, thank you, thank you.
ਉਹ ਬਸ ਬਾਬਾ, ਬਸ ਬਸ।
<laughs>
ਤੇ ਤੁਸੀਂ ਇੱਕ ਗੱਲ ਦੇਖ ਲਓ ਯਾਰ, ਅਸੀਂ ਕੁਝ ਵੀ ਨਹੀਂ ਲੈਣਾ ਸੀ, ਅਸੀਂ ਤਾਂ ਵੈਸੇ ਜਾਂਦੇ ਸੀਗੇ।
Very lovely boy.
ਤੇ ਬੰਦੇ ਦੀ ਕਹਿੰਦੇ ਬੋਲ ਬਾਣੀ ਹੁੰਦੀ ਹੈ।
Okay, thank you so much.
ਤੇ ਕਹਿੰਦਾ ਖੁਸ਼ੀ ਨੂੰ ਕਹਿੰਦਾ ਤੂੰ ਮੇਰੀ ਧੀਆਂ ਵਰਗੀ, ਮੈਨੂੰ ਕਹਿੰਦਾ ਤੂੰ ਮੇਰੇ ਪੁੱਤਾਂ ਵਰਗਾ।
Mahbuba, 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 Mahbuba,
<laughs> Thank you.
Mehbooba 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 Mehbooba.
Mahbuba.
<laughs> Thank you, thank you.
ਤੇ ਮੈਨੂੰ ਕਹਿੰਦਾ, ਤੇ ਬੰਦਾ ਦਾ ਸੇਲ ਕਰਨ ਦਾ ਤਰੀਕਾ business the. Okay, thank you so much. Okay ਹਬੀਬੀ,
Goodbye. Very beautiful boy.
okay, beautiful boy, thank you, thank you, promise,
Promise, nice time.
Thank you, thank you.
thank you so much.
ਦਾੜੀ ਬੀਅਰਡ ਕਹਿ ਰਹੇ ਸੀ।
ਤੇ ਅਸੀਂ ਚੀਜ਼ ਕੁਛ ਲੈਣੀ ਨਹੀਂ ਸੀ, ਪਰ ਚੱਲ ਅਸੀਂ ਆਖਿਆ ਯਾਰ ਬੰਦਾ ਇੰਨਾ ਰਿਗਾਰਡ ਕਰ ਰਿਹਾ ਹੈ ਨਾ, ਮੈਨੂੰ ਆਖਰ ਨੂੰ ਸੋਹਣਾ ਕਹਿ ਰਿਹਾ ਤੇ ਮੈਂ ਕਿਹਾ ਕੁਛ ਤਾਂ ਲੈਣਾ ਬਣਦਾ ਹੈਗਾ।
ਬਾਏ। ਮੈਨੂੰ ਵੀ ਸੋਹਣੀ ਕਹਿਤਾ ਹੈ ਤਾਂ ਉਹਨੇ।
ਹਾਂ, ਮੈਂ ਕਿਹਾ ਕੁਛ ਤਾਂ ਲੈਣਾ ਬਣਦਾ। ਫਿਰ ਅਸੀਂ ਇੱਕ ਇੱਕ ਮਤਲਬ ਉਹ ਲੈ ਲਿਆ, ਟਰਾਊਜ਼ਰ ਜਾਂ ਕਹਿ ਸਕਦੇ ਹੋ ਤੁਸੀਂ, ਸ਼ਰਟ ਕਹਿ ਸਕਦੇ ਹੋ, ਹਨਾ।
ਟਰਾਊਜ਼ਰ ਜਾਂ ਕਹਿ ਸਕਦੇ ਆ ਇਹਨੂੰ।
ਤੇ ਇੱਥੇ ਦੇ ਲੋਕਾਂ ਦਾ ਸੇਲ ਕਰਨ ਦਾ ਇਹ ਤਰੀਕਾ ਹੀ ਹੁੰਦਾ, ਜਿਹੜਾ ਅਸੀਂ ਸ਼ੁਰੂ 'ਚ ਕਹਿੰਦੇ ਨੇ ਵੀ ਸਕੈਮ ਹੈ। ਕਈ ਲੋਕ ਇਹ ਚੀਜ਼ ਨੂੰ ਸਕੈਮ ਦਾ ਨਾਮ ਦੇ ਦਿੰਦੇ ਆ, ਵੀ ਲੋਕ ਸੱਦਦੇ ਆ ਵੀ ਮੈਨੂੰ ਵੀ ਮੈਂ ਆਹ ਦੇਖੋ ਹੁਣ ਤੁਹਾਡੇ ਸਾਹਮਣੇ ਸਾਨੂੰ ਇਹਨੇ ਬੁਲਾਇਆ, ਪਿਆਰ ਨਾਲ ਗੱਲਾਂ ਕੀਤੀਆਂ, ਆਪਦੀ ਚੀਜ਼ ਵੇਚੀ ਹੈ ਨਾ।
ਬਈ ਇਹਨੂੰ ਨਹੀਂ ਆਪਾਂ ਕਹਿ ਸਕਦੇ ਹਾਂ,
ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ, ਇਹਨੂੰ ਆਪਾਂ ਪਿਆਰ ਵੀ ਕਹਿ ਸਕਦੇ ਵੀ ਪਿਆਰ ਕਰਦੇ ਇੱਥੋਂ ਦੇ ਲੋਕ।
ਇਹਨੂੰ ਆਪਾਂ ਪ੍ਰੈਜੈਂਟੇਸ਼ਨ ਵੀ ਕਹਿ ਸਕਦੇ ਹਾਂ ਆਪਣੀ।
ਹਾਂਜੀ, ਇਹ ਬਈ ਮਗਰਮੱਛਾਂ ਦੀ ਦੁਨੀਆ, ਇਹਨਾਂ ਕੋਲੇ ਦੁਕਾਨਾਂ ਤੇ ਵੀ ਮਗਰਮੱਛ ਵਿਕਦੇ ਆ, ਓਰੀਜਨਲ ਹੈ ਕਹਿੰਦਾ ਬਾਈ, ਕਹਿੰਦਾ ਇਹ। ਤੇ ਇਹਨਾਂ ਦੇ ਖੱਲਾਂ ਨੇ, ਖੱਲਾਂ 'ਚ ਉਹ ਭਰਿਆ ਹੋਇਆ ਵਿੱਚ ਕੁਛ ਨਾ ਕੁਛ ਭਰ ਕੇ ਬਣਾਇਆ ਹੋਇਆ।
ਹਲਟ ਤੇ
It's original. Oh original, ਕਮਾਲ ਹੋ ਗਈ। ਮੈਨੂੰ ਤਾਂ ਭਰਾਵਾ ਡਰ ਲੱਗਦਾ ਇਹਨੂੰ ਦੇਖ ਕੇ ਵੀ।
ਇਹਨੂੰ ਤਾਂ ਚੱਕ ਸਕਦੇ ਹਾਂ ਹੁਣ ਆਪਾਂ।
ਨਾ ਓਰੀਜਨਲ ਨਹੀਂ ਹੈਗਾ ਯਾਰ, ਓਰੀਜਨਲ ਕੁਛ ਹੋਰ ਸੀਗਾ। ਨਾ ਓਰੀਜਨਲ ਹੈ, ਓਰੀਜਨਲ ਹੈ।
ਨਹੀਂ ਨਹੀਂ, ਓਰੀਜਨਲ ਹੈ ਰਿਪਨ, ਉਹਦੇ ਵਿੱਚ ਕੁਝ ਭਰਿਆ ਹੋਇਆ।
ਆ ਖੱਲ, ਹਾਂ ਦੇਖੋ ਆ ਖੱਲ ਚੀਰੀ ਹੋਈ, ਖੱਲ 'ਚ ਕੁਛ ਭਰਿਆ ਹੋਇਆ ਹੈ।
ਉਹ ਭਰਿਆ ਹੋਇਆ ਰਿਪਨ, ਉਹ ਕੀ ਕਹਿੰਦੇ ਹੁੰਦੇ ਨੇ ਉਹਨੂੰ, ਜਿਵੇਂ ਆਪਾਂ ਤੂੜੀ ਕਹਿ ਸਕਦੇ ਹਾਂ।
ਇਹਦੇ ਵੀ ਨਾ, ਹਾਂਜੀ, ਇਹਦੇ ਵੀ ਨਾ ਖੁਸ਼ੀ ਏਡੇ ਏਡੇ ਦੰਦ ਸੀਗੇ ਜਿਹੜਾ ਮੈਂ ਦੇਖ ਕੇ ਆਇਆ। ਦੇਖ ਲਓ ਜੇ ਉਂਗਲ ਨੂੰ ਵੀ ਉਹ ਕਰ ਦੂ, ਇਹ ਤਹਿਸ ਨਹਿਸ ਕਰ ਦੂ।
ਹੂੰ।
ਸ਼ੁਕਰ ਰੱਖ ਲੈ ਬਾਈ, ਬਹੁਤ ਡਰ ਲੱਗਦਾ ਮੈਨੂੰ। Thank you, ਸ਼ੁਕਰਾਨ। India, India ਯਾ।
ਤੇ ਜਿਹੜਾ ਉਹ ਵਿੱਚ ਪਿਆ ਸੀ ਰਿਪਨ, ਉਹ ਇਹੋ ਜਿਹਾ ਸੀ ਉਹਨਾਂ ਦਾ, ਹਨਾ? 2 ਮਹੀਨਿਆਂ ਦਾ ਸੀ ਜਿਹੜਾ।
ਹਾਂ, ਇੱਕ ਇਹਦਾ ਸੀ, ਉਹ ਤਾਂ ਬੜਾ ਵੱਡਾ ਸੀਗਾ।
ਨੂਬੀਅਨ ਮਸਾਲਾ, ਇਹ ਮਸਾਲੇ ਆ ਖੁਸ਼ੀ ਜਿਹੜੇ ਆਪਾਂ ਉਦੋਂ ਕਹਿੰਦੇ ਸੀ ਕਲਰ ਪਏ ਆ।
ਓਕੇ।
ਹੈ ਖੁਸ਼ੀ, ਸਾਰੇ ਮਸਾਲੇ ਆ ਇੱਥੋਂ ਦੇ, ਇਜਿਪਟ ਦੇ ਜਿੰਨੇ ਆ ਨੂਬੀਅਨ ਤੋਂ ਇੱਥੋਂ ਨਿਕਲਦੇ ਆ।
ਹੂੰ।
ਆ ਇਹਨਾਂ ਦਾ ਪਹਿਰਾਵਾ ਓਰੀਜਨਲ ਜਿਹੜਾ ਬਾਈ ਪਾਈ ਜਾਂਦਾ, ਤੇ ਇਹ ਓਰੀਜਨਲ ਮੂਲ ਨਿਵਾਸੀ ਇਹੋ ਜਿਹੇ ਆ। Hello, how are you? Fine, good.
ਕੀ ਹਾਲ ਹੈ?
ਯਾ ਕੀ ਹਾਲ ਹੈ?
ਕੀ ਹਾਲ ਹੈ? ਓ very nice.
Do you know Hindi?
ਅੱਛਾ ਹੈ।
ਹੈ ਅੱਛਾ, how you know Hindi?
ਅੱਛਾ ਹੈ। ਅੱਛਾ ਹੈ। I was in Saudi Arabia.
You was in when?
Saudi Arabia.
Saudi Arabia.
Riyadh. Before
Oh, so you work with the Indians?
Calcutta, Bombay, Delhi, Hyderabad.
ਹੂੰ ਹੂੰ
But Kerala people very strong mind.
ਹੂੰ। Yeah, intelligent.
Kerala people not intelligent, strong mind.
ਹੂੰ ਹੂੰ
Strong mind.
Yeah, they have more power, more power.
ਹੂੰ
All India, they who have power, Kerala.
ਹੂੰ।
Again speak, ਕੀ ਹਾਲ ਹੈ?
Kerala bhai.
ਕੀ ਹਾਲ ਹੈ ਬਾਈ?
ਅੱਛਾ ਅੱਛਾ ਹੈ।
ਵਧੀਆ।
I wait you there also my shop, okay?
Okay. Okay, we are coming.
Okay, coming, coming.
Okay, bye bye.
Thank you very much.
Yeah, thank you. ਇਹ ਪੱਥਰਾਂ ਦੀ ਬਣਾਏ ਹੋਏ ਆ ਖੁਸ਼ੀ ਸਾਰੇ ਘਰ ਹਨਾ?
ਲੱਗਦਾ ਤਾਂ ਹੀ ਹੈ।
ਉੱਪਰਲੇ ਪਾਸੇ ਦਾ ਜਿਵੇਂ ਪਹਾੜ ਦੇ ਪੱਥਰ ਢਾਲ ਢਾਲ ਬਣਾਏ ਹੋਏ ਆ। ਇੱਥੇ ਆ ਕੇ ਪੱਧਰਾ ਹੋ ਗਿਆ ਸਾਰਾ।
ਇੱਥੋਂ ਕੀਤਾ ਹੋਣਾ ਨਾ ਇਹਨਾਂ ਪੱਧਰਾ।
ਹਾਂਜੀ, ਵੈਸੇ ਜਿਹੜਾ ਇਹਦਾ ਪੀਕ ਸੀਜ਼ਨ ਹੁੰਦਾ ਨਾ, ਮਤਲਬ ਇੱਥੇ ਆਉਣ ਦਾ ਇਜਿਪਟ ਦਾ, ਤਾਂ ਉਹ ਜਨਵਰੀ ਤੇ ਫਰਵਰੀ, ਦਸੰਬਰ, ਜਨਵਰੀ, ਫਰਵਰੀ, 3 ਮਹੀਨੇ ਸਭ ਤੋਂ ਪੀਕ ਟਾਈਮ ਆ, ਤੇ ਜਦੋਂ ਮਤਲਬ ਸਭ ਤੋਂ ਵੱਧ ਟੂਰਿਸਟ ਇੱਥੇ ਆਉਂਦੇ ਆ। ਜੇ ਤੁਸੀਂ ਆਉਣਾ ਮਤਲਬ ਮਾਰਚ 'ਚ, ਮਾਰਚ 'ਚ ਥੋੜ੍ਹਾ ਕੰਫਰਟੇਬਲ ਹੁੰਦਾ ਵੈਦਰ, ਤੇ ਉਦੋਂ ਕਰਾਊਡ ਵੀ ਨਹੀਂ ਤੁਹਾਨੂੰ ਇੰਨਾ ਮਿਲੂਗਾ, ਤੇ ਉਦੋਂ ਤੁਸੀਂ ਆ ਸਕਦੇ ਹੋ। ਤੇ ਜਿਵੇਂ ਤੁਸੀਂ ਆਉਣਾ ਅਪ੍ਰੈਲ 'ਚ, ਇਹ ਥੋੜ੍ਹੀ ਜਿਹੀ ਗਰਮੀ ਹੋ ਜਾਂਦੀ ਹੈ, ਥੋੜ੍ਹੀ ਜਿਹੀ ਗਰਮੀ ਹੈਗੀ ਆ ਹੁਣ ਇੰਡੀਆ 'ਚ ਵੀ ਆਪਣੇ ਗਰਮੀ ਇਹਨਾਂ ਦਿਨਾਂ 'ਚ। ਆ ਗਿਆ ਬਾਪੂ ਘੜਿਆਂ ਵਾਲਾ, ਇਹਦਾ ਜਮੀ ਪੰਜਾਬ ਵਾਲਾ ਕਲਚਰ ਫੋਲੋ ਕਰੀ ਬੈਠੇ ਯਾਰ, ਜਿਵੇਂ ਪੰਜਾਬ 'ਚ ਤੌੜਿਆਂ 'ਚ ਪਾਣੀ ਹੈ, ਬਸ ਉਹੀ ਕੰਮ ਹੈ। ਹਬੀਬੀ India, Amitabh Bachchan, Shahrukh Khan, Kareena Kapoor. Yeah, you like Kareena Kapoor? Shahrukh Khan? ਸ਼ੁਕਰਾਨ ਸ਼ੁਕਰਾਨ। ਯਾ
ਹੈਲੋ।
Welcome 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 ਦਾ ਮਤਲਬ ਹੁੰਦਾ ਹਬੀਬੀ, ਹਬੀਬੀ। ਨੋ, ਸ਼ੁਕਰਾਨ ਸ਼ੁਕਰਾਨ ਸ਼ੁਕਰਾਨ। ਲੈ ਅਸੀਂ ਤਾਂ ਤੁਰ ਫਿਰ ਕੀ ਦੇਖਣਾ ਸੀਗਾ। ਆਹ ਖੁਸ਼ੀ ਦੇਖਿਓ ਸਾਹਮਣੇ ਵਾਲਾ ਕਿੱਡਾ ਸੋਹਣਾ ਡਿਜ਼ਾਈਨ ਆ ਇਹਦਾ।
ਹੂੰ।
ਉਂਕਤੇ ਆ, ਉਹਨੂੰ ਕੱਤੇ ਆ।
ਬਾਹਲੀਆਂ ਸੋਹਣੀਆਂ ਕਲਾਕ੍ਰਿਤੀਆਂ ਕੀਤੀਆਂ ਇਹਨਾਂ ਨੇ।
ਹਾਂਜੀ, ਬਾਹਲੇ ਸੋਹਣੇ ਸੋਹਣੇ ਬਣਾਏ ਹੋਏ ਆ।
ਆ ਤਾਂ ਰਿਪਨ ਐਂ ਲੱਗਦਾ ਮੈਂ ਫੁਲਕਾਰੀ ਉਹ ਕੱਢੀ ਹੁੰਦੀ ਹੈ। ਹਨਾ?
ਆਹਾ, ਸਹੀ ਗੱਲ ਹੈ।
ਹੋਰ। ਫੁਲਕਾਰੀ ਜਿੰਨੇ ਰੰਗ ਪਾ ਰੱਖੇ ਨੇ।
ਹਾਂ, ਸਹੀ ਗੱਲ।
ਫੁਲਕਾਰੀ ਇਹੀ ਹੁੰਦੀ ਆ, ਫੁੱਲ ਰੰਗ ਬਰੰਗੇ।
ਰੰਗ ਬਰੰਗੇ ਫੁੱਲਾਂ ਨੂੰ ਫੁਲਕਾਰੀ ਕਹਿੰਦੇ, ਸਹੀ ਹੈ। ਤੇ ਇਹ ਜਮਾ ਐਂਡ ਪੁਆਇੰਟ ਆ ਗਿਆ ਜੀ, ਜਮਾ ਐਂਡ, ਮਤਲਬ ਇਹ ਪਿੰਡ ਦਾ ਜਿੱਥੇ ਬਿਲਕੁਲ ਆ ਕੇ ਖਤਮ ਹੋ ਗਏ ਹੁਣ ਘਰ, ਲਾਸਟ ਘਰ ਸੀਗੇ। ਆਹ ਖੜੀਆਂ ਰੇੜੀਆਂ, ਆਹ ਪੁਰਾਣਾ ਘਰ ਆ ਕਿਸੇ ਦਾ, ਪੁਰਾਣਾ ਡਿਜ਼ਾਈਨ ਆ। ਆਹ ਦੇਖੋ, ਹੈਲੋ, ਆਹ ਦੇਖੋ, Can I come? ਸ਼ੁਕਰਾਨ ਸ਼ੁਕਰਾਨ, welcome. ਇਹ ਦੇਖੋ, India, India, Hindu,
Kerala, Madras,
Kerala, Madras, Mumbai. You like India?
You like India?
Yeah, Hindustan. ਇਹਨਾਂ ਨੂੰ ਨਾ ਜ਼ਿਆਦਾ ਜਿਹੜੇ ਇਹ ਲੋਕ ਹੈ, ਇਹਨਾਂ ਨੂੰ ਇਹਦਾ ਨਹੀਂ ਪਤਾ ਹੁੰਦਾ, ਮਤਲਬ ਇੰਡੀਆ ਦਾ ਜਾਂ ਹਿੰਦੁਸਤਾਨ ਜ਼ਿਆਦਾ ਕਹਿੰਦੇ ਨੇ, ਹਿੰਦੁਸਤਾਨ ਤੋਂ ਸਮਝ ਜਾਂਦੇ ਆ ਸਾਰੇ।